ਇਹ ਨਹੀਂ ਉਹਨਾਂ ਨਤਨਸਤਕ ਹੋਣ ਲਈ ਪੂਰੀ ਦੁਨੀਆ ਚੋਂ ਸੰਗਤ ਆਉਂਦੀ ਹੈ ਤੇ ਇਸ ਕੁਰਬਾਨੀ ਦੀ ਕਿਤੇ ਮਿਸਾਲ ਨਹੀਂ ਮਿਲਦੀ ਦੁਨੀਆ 'ਚ ਤੇ ਲੋਕ ਨਤਨਸਤਕ ਹੋਣ ਆਉਂਦੇ ਨੇ ਛੋਟੇ ਸਾਹਿਬ ਜਦਿਆਂ ਨੂੰ ਤੇ ਅੱਜ ਅਸੀਂ ਵੀ ਪਰਿਵਾਰ ਸਮੇਤ ਅੱਜ ਇੱਥੇ ਮੱਥਾ ਟੇਕਣ ਆਏ ਹਾਂ ਔਰ 350 ਸਾਲਾਂ ਅਸ਼ੀਰਗੁਰੂ ਤੇਗ বাহাদুর ਜੀ ਦਾ ਵੀ ਇਸੇ ਸਾਲ ਹੀ ਮਨਾਇਆ ਜਾ ਰਿਹਾ ਹੈ ਉਹਨਾਂ ਦਾ ਸ਼ਹੀਦੀਪੁਰ ਤੋਂ ਉਤਰਾਂ ਦੇ ਦਾਨੀਆਂ ਦੀ ਓਤਿਆਂ ਦੇ ਦਾਨੀਆਂ ਦੀ ਕੁਰਬਾਨੀ ਜਿਹੜੀ ਹੈ ਉਹਨੂੰ ਯਾਦ ਰੱਖਣਾ ਅਗਲੀਆਂ ਪੀੜ੍ਹੀਆਂ ਤੱਕ ਉਹਨੂੰ ਪਹੁੰਚਾਉਣਾ ਸਾਡਾ ਫਰਜ਼ ਹੈ ਤਾਂ ਕਿ ਉਹਨਾਂ ਦੀਆਂ ਪੀੜ੍ਹੀਆਂ ਇਹ ਯਾਦ ਰੱਖ ਸਕਣ ਉਹਨਾਂ ਨੂੰ ਅਹਿਸਾਸ ਹੋਵੇ ਕਿ ਕਿਸ ਤਰ੍ਹਾਂ ਦੀਆਂ ਕੁਰਬਾਨੀਆਂ ਕਰਕੇ ਸਾਡੇ ਧਰਮ ਦੀ ਰੱਖਿਆ ਕੀਤੀ ਗਈ ਹੈ ਸਾਡੇ ਗੁਰੂਆਂ ਨੇ ਕੀ ਕੀ ਕਸ਼ਟ ਚਲੇ ਨੇ ਇੰਨਾ ਠੰਡਾ ਚ ਸਾਡੇ ਬੱਚਿਆਂ ਨੇ ਗੁਰੂ ਸਾਹਿਬ ਦੇ ਸਹਬਜ਼ਾਦਿਆਂ ਨੇ ਮਾਤਾ ਗੁਜਰਕੌਰ ਜੀ ਨੇ ਸੋ ਇੱਕ ਬਹੁਤ ਵੱਡਾ ਇਤਿਹਾਸ ਹੈ ਜਿਹਨੂੰ ਜਾਨਣਾ ਯਾਦ ਰੱਖਣਾ ਤੇ ਅੱਗੇ ਤੱਕ ਪਹੁੰਚਾਉਣਾ ਸਾਡਾ ਸਾਰਿਆਂ ਦਾ ਫਰਜ਼ ਬਣ ਜਾਂਦਾ ਹੈ ਬਾਕੀ ਜੋ ਸੇਵਾ ਪੰਜਾਬ ਦੇ ਲੋਕਾਂ ਨੇ ਲਈ ਹੈ ਉਹਨੂੰ ਨਿਭਾ ਰਹੇ ਆ ਜੋ ਸਾਡਾ ਫਰਜ ਬਣਦਾ ਬਾਹਰ ਲੋਕਾਂ ਦੇ ਸੰਗਤ ਦੇ ਸਹੂਲਤ ਵਾਸਤੇ ਪ੍ਰਬੰਧ ਕਰਨੇ ਸੁਰੱਖਿਆ ਦੇ ਜਾਂ ਫਿਰ ਕੋਈ ਸਿਹਤ ਸੇਵਾਵਾਂ ਦੇ ਐਮਰਜੈਂਸੀ ਦੇ ਜਾਂ ਉਹਨਾਂ ਦੇ ਆਉਣ ਜਾਣ ਚ ਕੋਈ ਉਹਨਾਂ ਨੂੰ ਨਕਮਸਤਕ ਹੋਣ ਚ ਕਿਤੇ ਕੋਈ ਮੁਸ਼ਕਲ ਨਾ ਆਵੇ ਈ ਰਿਕਸ਼ੇ ਸ਼ਟਲ ਬੱਸਾਂ ਔਰ ਸਮੂਥਲੀ ਪਾਰਕਿੰਗ ਵਗੈਰਾ ਸਾਰੀ ਜਿਹੜੀ ਹੈ ਜਿਹੜੇ ਬਾਹਰਲੇ ਪ੍ਰਬੰਧ ਨੇ ਉਹਦੇ ਵਾਸਤੇ ਅਸੀਂ ਆਪਣੇ ਵੱਲੋਂ ਸਭ ਤੋਂ ਵੈਸਟ ਕੀਤਾ ਹੈ ਅਗਦੇ ਵਾਲੇ ਦੀ ਪੁਲਿਸ ਵੀ ਅਗਦੇ ਵਾਲੇ ਤੋਂ ਪ੍ਰਸ਼ਾਸਨ ਜਿਹੜਾ ਜਾਂ ਜਿਹੜੇ ਅਫਸਰ ਨੇ ਉਹਨਾਂ ਦੀ ਡਿਊਟੀ ਜਗਾ ਜਗਾ ਤੇ ਲਾਈ ਹੋਈ ਹੈ ਤਾਂ ਕਿ ਦੋ ਤਿੰਨ ਦਿਨ ਜਿਹੜੇ ਸਭਾ ਦੇ ਜਿਹੜੇ ਦਿਨ ਦਿਨ ਖਾਸ ਹੁੰਦੇ ਨੇ ਉਹ ਚ 50 ਲੱਖ ਤੋਂ ਕਰੀਬ ਸੰਗਤ ਜਿਹੜੀ ਇੱਥੇ ਆ ਕੇ ਦਰਸ਼ਨ ਕਰਦੀ ਤੇ ਇੰਨੀ ਭਾਰੀ ਗਿਣਤੀ ਜਿਹੜੀ ਸ਼ਰਧਾ ਔਰ ਸੰਗਤ ਦਾ ਆਉਣਾ ਔਰ ਉਹਨਾਂ ਨੂੰ ਇੱਥੇ ਕੋਈ ਦਿੱਕਤ ਨਾ ਆਵੇ ਇੱਕ ਉਹਨਾਂ ਨੂੰ ਉਲਤਾਂ ਦਾ ਪ੍ਰਦਾਨ ਕਰਨਾ ਸਾਡਾ ਫਰਜ਼ ਹੈ। ਗੱਲ ਇਹ ਸੀ ਇਸ ਤੋਂ ਪਹਿਲਾਂ ਬਹੁਤ ਚਿਰਾਂ ਤੋਂ ਲੰਬੀ ਚੱਲੀ ਆ ਰਹੀ ਮੰਗ ਸੀਗੀ ਸਿੱਖ ਸੰਗਤ ਦੀ ਖਾਸ ਤੌਰ ਤੇ ਕਿ ਸ਼੍ਰੀ ਅਨੰਦਪੁਰ ਸਾਹਿਬ ਜਿਹੜੇ ਨੇ ਪੰਜਾਬ ਦੇ ਵਿੱਚ ਮੌਜੂਦ ਨੇ ਸ਼੍ਰੀ ਦਮਦਮਾ ਸਾਹਿਬ ਤੇ ਸ਼੍ਰੀ ਖਾਲਸਾ ਸਾਹਿਬ ਉਹਨਾਂ ਨੂੰ ਖੋਲੀ ਸਿਟੀ ਪਵਿੱਤਰ ਸ਼ਹਿਰ ਦਾ ਦਰਜਾ ਜਿਹੜਾ ਦਿੱਤਾ ਜਾਵੇ ਗੱਲਾਂ ਕਈ ਵਾਰੀ ਉੱਠੀਆਂ ਸੀਗੀਆਂ ਪਰ ਅਮਲੀ ਰੂਪ ਨਹੀਂ ਪਹੁੰਚਿਆ ਗਿਆ ਸੀ ਜੋ ਨੋਟੀਫਿਕੇਸ਼ਨ ਵੀ ਜਾਰੀ ਹੋ ਗਿਆ ਤੇ ਅਮਲੀ ਰੂਪੀਓ ਦੇ ਤੇ ਜਿਹੜਾ ਉਹ ਪੈਨਾਹ ਜਾਣ ਲੱਗ ਗਿਆ ਤੇ ਉਹਨਾਂ ਸ਼ਹਿਰਾਂ ਦੀ ਸੁੰਦਰਤਾ ਲਈ ਉਹਨਾਂ ਸ਼ਹਿਰਾਂ ਦੇ ਵਿਕਾਸ ਲਈ ਕੋਈ ਕਿਸੇ ਕਿਸਮ ਦੀ ਕਮੀ ਖਜਾਨੇ ਵਾਲੇ ਪਾਸੇੋਂ ਜਾ ਕਿਤੇ ਨਹੀਂ ਰੱਖੀ ਜਾਊਗੀ ਤੇ ਸਿੱਖ ਸੰਗਤ ਦੀਆਂ ਭਾਵਨਾਵਾਂ ਦਾ ਸਤਿਕਾਰ ਕਰਨ ਦਾ ਪ੍ਰਮਾਤਮਾ ਨੇ ਸਾਨੂੰ ਮੌਕਾ ਦਿੱਤਾ ਬਖਸ਼ਿਸ਼ ਕੀਤੀ ਹੈ ਸਮੱਤ ਬਖਸ਼ੀਏ ਸਾਨੂੰ ਬਲ ਬਖਸ਼ਿਆ ਉਹਦੇ ਲਈ ਅਸੀਂ ਵਾਹਿਗੁਰੂ ਦੇ ਸ਼ੁਕਰ ਗੁਜ਼ਾਰੀ ਜਦੋਂ ਵੀ ਇਸ ਧਰਤੀ ਲਈ ਤਾਂ ਕੋਈ ਮੰਗ ਪੱਤਰ ਦੀ ਲੋੜ ਨਹੀਂ ਜੀ ਇੱਥੇ ਤਾਂ ਕੁਰਬਾਨੀਆਂ ਹੋਈਆਂ ਇੱਥੇ ਤਾਂ ਮੰਗਣ ਆਉਂਦੇ ਲੋਕ ਸੋ ਅਸੀਂ ਵੀ ਉਹਨਾਂ ਚੋਂ ਇੱਕਾਂ ਸੋ ਕਿਸੇ ਵੀ ਕਿਸਮ ਦਾ ਫਤੇਗੜ ਸਾਹਿਬ ਦੀ ਸੁੰਦਰਤਾ ਫਤੇਗੜ ਸਾਹਿਬ ਦੀ ਜਿਹੜੀ ਵਿਰਾਸਤ ਹੈ ਉਹਨੂੰ ਸੰਭਾਲਣ ਲਈ ਜਦ ਸੜਕਾਂ ਦਾ ਜਿਵੇਂ ਪ੍ਰਬੰਧਕੀ ਕਾਫੀ ਜ਼ਿਆਦਾ ਕੀਤਾ ਹੈ ਤੇ ਤਾਂ ਕਿ ਆਉਣ ਵਾਲੇ ਸਮੇਂ ਚ ਕਿਉਂਕਿ ਸੰਗਤ ਨੇ ਵਧਣਾ ਹੀ ਵਧਣਾ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੀ ਪ੍ਰਬੰਧ ਜਿਹੜੇ ਨੇ ਸਮੂਹਤਲੀ ਚੱਲਣ ਉਹਦੇ ਵਾਸਤੇ ਹਮੇਸ਼ਾ ਹਾਜ਼ਰ ਰਹੇ ਬੋਦੂ ਜੀ ਸਰ ਉਹਨਾਂ ਨੇ ਮੈਂ ਤੁਹਾਨੂੰ ਕਹਿ ਕਿ ਇਸ ਵਾਸਤੇ ਕੋਈ ਮੰਗ ਪੱਤਰ ਜਾਂ ਕੋਈ ਕਿਸੇ ਸਵਾਲ ਦੀ ਲੋੜ ਨਹੀਂ ਇਹ ਤਾਂ ਸਾਡਾ ਵੈਸੇ ਹੀ ਫਰਜ਼ ਬਣਦਾ ਕਿ ਉਹਨਾਂ ਦੀਆਂ ਜਿਹੜੀਆਂ ਉਹਨਾਂ ਦਾ ਜਿਹੜਾ ਤਰਤੀ ਹੈ ਉਹਨਾਂ ਨੇ ਜੋ ਕੁਰਬਾਨੀਆਂ ਦਿੱਤੀਆਂ ਨੇ ਉਹ ਰਹਿਂਦੀ ਦੁਨੀਆ ਤੱਕ ਰਹਿਣਗੇ ਜੀ ਤੇ ਉਹਨਾਂ ਦੇ ਨਾਂ ਤੇ ਕੁਝ ਕਰਦੀ ਤਾਂ ਇਹ ਜਿਹੜਾ ਜਿਹਨੇ ਕੀਤਾ ਉਹਦੇ ਭਾਗ ਵੱਡੇ ਹੋ ਜਾਂਦੇ ਆ ਜੀ ਉਹ ਤਾਂ ਬਹੁਤ ਵੱਡੀਆਂ ਸ਼ਖਸੀਅਤਾਂ ਬਹੁਤ ਵੱਡੇ ਸ਼ਹੀਦ ਨੇ ਸਾਡੇ ਉਹ ਜਿਨ੍ਹਾਂ ਨੇ ਸਾਡੇ ਦੇਸ਼ ਕੌਮ ਦੀ ਰੱਖਿਆ ਲਈ ਬਰਗਾਂ ਦਿੱਤੇ ਨੇ ਉਹਨਾਂ ਦੇ ਕੋਈ ਕਿਸੇ ਕਰੰਸੀ 'ਚ ਕੋਈ ਮੁੱਲ ਨਹੀਂ ਪਾਇਆ ਜਾ ਸਕਦਾ ਮਾਨਸਰ ਸਾਬ ਜਦੋਂ 232 ਨੂੰ ਪਰਨੂ ਲੈ ਕੇ ਜਿਉਂ ਉਹ ਐਸਆਈਟੀ ਬਣਾਈ ਆ ਪ੍ਰਿੰਟ ਜਾਂਚ ਕਰ ਰਹੀ ਆ ਉਸਨੇ ਕਿ ਐਜੀਬੀਸੀ ਪ੍ਰਧਾਨ ਤਾਂ ਵੀ ਤੇਰੇ ਸਵਾਲ ਖੜੇਗਾ ਬਈ ਨੇ ਕਹਿੰਦੇ ਇਹ ਜਿਉਂ ਜੀਆਂ ਜਾਂਚਾਂ ਹੋ ਰਹੀਆਂ ਨੇ ਗਲਤ ਹੋ ਰਹੀਆਂ ਨੇ ਜਾਂਚ ਤੇ ਦੋਸਤ ਕਹਿੰਦੇ ਮੇਰੇ ਖਿਆਲ ਚਾਚਾ ਆਪਾਂ ਇਹ ਗੱਲ ਕਿਉਂਕਿ ਨਾ ਕਰੀਏ ਤਾਂ ਚੰਗਾ ਹੈ ਕਿਉਂਕਿ ਇਹ ਬਹਿਸ ਦਾ ਵਿਸ਼ਾ ਹੈ ਬਹੁਤ ਸਾਰੇ ਸਿਕ ਸੰਗਤਾਂ ਦਾ ਭਾਵਨਾਵਾਂ ਜੁੜੀਆਂ ਹੋਈਆਂ ਇਹਦੇ ਨਾਲ ਤੇ ਆ ਸਭਾ ਜਿਹੜੀ ਹੈ ਇਹਨੂੰ ਸਮਾਪਤੀ ਤੋਂ ਬਾਅਦ ਅਸੀਂ ਤੁਹਾਡੇ ਇਹਨਾਂ ਸਵਾਲਾਂ ਦੇ ਵਿੱਚ ਜਵਾਬ ਦੇ ਦਾਂਗੇ ਪਰ ਇੱਕ ਕੰਮ ਜਿਹੜਾ ਪੁਲਿਸ ਦਾ ਕਾਨੂੰਨ ਦਾ ਕਾਨੂੰਨ ਦੇ ਮਤਲਬ ਕੋਕ ਜਾਂਚ ਹੋਊਗੀ ਕੋਈ ਇਦਾਂ ਦਾ ਇਹਦੇ ਵਿੱਚ ਕਿਸੇ ਦਾ ਪੱਖਪਾਤੀ ਰਵਈਆ ਚੱਕੂਗਾ ਵੀਰਪਾਲ ਦੇ ਬੰਦੂ ਦਾ ਕਿ ਉਹ ਕਿਉਂਕਿ ਮਾਲਿੰਦਰ ਕਾਂਸੇ ਜਿਹੜੇ ਹੋਏ ਸੀਗਾ ਉਹ ਵੀ ਲੈ ਕੇ ਥੋੜਾ ਦੱਸੋ ਦੇਖੋ ਜੀ ਕੀ ਕੀ ਦੱਸਾਂ ਇਹਦੇ ਚ ਉਹਨਾਂ ਨੇ ਵੀਰਪਾਲ ਦੇ ਨਾਮ ਜਦੋਂ ਰੱਖਿਆ ਤਾਂ ਉਹਨਾਂ ਨੇ ਪੁੱਛਿਆ ਸੀਗਾ ਉਹਨਾਂ ਨੇ ਕੱਲ ਜਾਰੀ ਵੀ ਕਰਤਾ ਉਹ ਕਿ ਉਹੀ ਉਹੀ ਜਿਹੜਾ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਲੀਡਰ ਨੇ ਜਿਹੜੇ ਅੱਜ ਵਿਰੋਧ ਕਰਦੇ ਨੇ ਉਹੀ ਇਹ ਕਹਿੰਦੇ ਸੀਗੇ ਕਿ ਹਾਂ ਵੀਰਵਾਲ ਦੇਵ ਦੇ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ ਇਹ ਬਹੁਤ ਵੱਡੀ ਗੱਲ ਹੈ ਇਹ ਬਹੁਤ ਵੱਡਾ ਬਲਗਾਨ ਹੈ ਇਸ ਬਲਗਾਨ ਨੂੰ ਨਕਮਸਤਕ ਹੋਣਾ ਚਾਹੀਦਾ ਉਹਨਾਂ ਦੇ ਟਵੀਟ ਪਏ ਨੇ ਜੀ ਉਹਨਾਂ ਤਰੀਕਿਆਂ ਦੇ 2019 ਦੇ ਸੋ ਸ਼ਾਇਦ ਜਾਂ ਤਾਂ ਫਿਰ ਆਪ ਨਹੀਂ ਬਿਆਨ ਦੇ ਕੇ ਯਾਦ ਰੱਖਦੇ ਹੋਣੇ ਜਾਂ ਫਿਰ ਉਹਨਾਂ ਨੂੰ ਧਰਮ ਨਾਲ ਜਾਂ ਵਿਰਸੇ ਨਾਲ ਕੋਈ ਲੈਣ ਦੇਣਾ ਨਹੀਂ ਸੋ ਕੁਰਬਾਨੀਆਂ ਐਡੀਆਂ ਵੱਡੀਆਂ ਨੇ ਕਿ ਇਹਨਾਂ ਨੂੰ ਤਾਂ ਕਿਸੇ ਮਤਲਬ ਸ਼ਬਦਾਂ ਚ ਵੀ ਜੇ ਸਾਰੀ ਦੁਨੀਆ ਤੇ ਮੌਜੂਦ ਤਰਖਤਾਂ ਨੂੰ ਕਲਮ ਬਣਾ ਲਈਏ ਸਾਰੀ ਧਰਤੀ ਤੇ ਮੌਜੂਦ ਸਾਗਰ ਜਿਹੜੇ ਨੇ ਉਹਨਾਂ ਦੀ ਉਹਨਾਂ ਦੇ ਪਾਣੀ ਨੂੰ ਸਿਆਹੀ ਬਣਾ ਲੀਏ ਤੇ ਧਰਤੀ ਨੂੰ ਸਲੇਟ ਬਣਾ ਲੀਏ ਤਾਂ ਵੀ ਨਹੀਂ ਲਿਖੇ ਜਾਣੀਆਂ ਉਹਨਾਂ ਦੀਆਂ ਕੁਰਬਾਨੀਆਂ ਦੇ ਜਿਹੜੇ ਅਰਥ ਨੇ ਉਹਨਾਂ ਦੇ ਲਿਖੇ ਨਹੀਂ ਜਾਣੇ ਇਹ ਛੋਟੀਆਂ ਮੋਟੀਆਂ ਕਲਮਾਂ ਤਾਂ ਜਿਹੜੀਆਂ ਨੇ ਉਹਨਾਂ ਦੀ ਨਿਪਟਾ ਟੁੱਟ ਜਾਂਦੀਆਂ ਨੇ ਲਿਖਣ ਵੇਲੇ ਸੋ ਐਡੀ ਵੀਡੀ ਕੁਰਬਾਨੀ ਨੂੰ ਲਿਖਣਾ ਜਾਂ ਬਿਆਨ ਕਰਨਾ ਬੜਾ ਆਮ ਬੰਦੇ ਦੇ ਵਸ ਦੀ ਗੱਲ ਹੈ ਨਹੀਂ ਸੋ ਅਸੀਂ ਤਾਂ ਆਮ ਬੰਦਿਆਂ ਚ ਆਉਂਦੇ ਆ ਤੇ ਬਾਕੀ ਨਤਮਸਤਕ ਹੋਣਾ ਅਗਲੀਆਂ ਪੀੜ੍ਹੀਆਂ ਤੱਕ ਉਹਨਾਂ ਨੇ ਸਿੱਖਿਆਵਾਂ ਨੂੰ ਉਹਨਾਂ ਦੇ ਬਲਗਾਨਾਂ ਨੂੰ ਲੈ ਕੇ ਜਾਣਾ ਕਿ ਕਿਵੇਂ ਅਡੋਲ ਰਹਿਣਾ ਹੈ ਕਿਵੇਂ ਮੁਸੀਬਤਾਂ ਦੇ ਵਿੱਚ ਵੀ ਜਿਹੜਾ ਉਸ ਆਪਣੀ ਪਰ ਮਨ ਨੂੰ ਆਪਣੇ ਜਿਹੜਾ ਜਜ਼ਬਾ ਹੈ ਉਹਨੂੰ ਕਾਇਮ ਰੱਖਣਾ ਉਹ ਇਤਨੀ ਸਿੱਖਿਆ ਜਾ ਸਕਦਾ ਹੋ ਕੇ ਤੇ ਦੁਨੀਆ ਚ ਇਹ ਹੋ ਜਿਆਦਾ ਨਹੀਂ